ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵਰਗੀ ਗੱਲ ਨਹੀਂ ਹੈਗੀ ਮੈਂ ਹਰ ਤਰ੍ਹਾਂ ਦੇ ਡਿਜ਼ਾਈਨ ਬਣਾਉਣ ਵਾਲਾ ਹਾਂ ਇੱਕ ਹੁੰਦੀਆਂ ਯੂਨੀਕ ਕਾਈਟਸ ਹੁੰਦੀਆਂ ਵਾ ਅੱਲਾਹ ਅੱਲਾਹ ਕਰਾਂ ਦੀਆਂ ਸ਼ੇਪਸ ਹੁੰਦੀਆਂ ਵਾ ਜਿਦਾ ਸਟਾਰ ਕਾਈਟ ਹੁੰਦੀ ਛਤਰੀ ਜਿਹਨੂੰ ਕਹਿੰਦੇ ਨੇ ਆਪਾਂ ਔਰ ਜੀਨੀ ਡੋਰੇਮੋਨ ਆਪੂ ਤੇ ਹਰ ਤਰ੍ਹਾਂ ਦੀਆਂ ਕਾਈਟਾਂ ਬਣਾਉਂਦਾ ਅੱਜ ਕੱਲ ਫਲੈਗਸ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰੇਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ YouTube ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਮੇਰਾ ਨਾਮ ਜੀ ਰਾਜਾ ਰਜੇਸ਼ ਮੋਰ ਸਾਹ ਜੀ ਮੈਂ ਉਹ ਡੈਰਾ ਸ਼ੌਟਕ ਤੋਂ ਪਿਆਰ ਬਣਾਉਂਦਾ। ਇਹ ਜੀ ਬਸ ਪਹਿਲੇ ਉਡਾਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵਰਸ ਦੀ ਗੱਲ ਨਹੀਂ ਹੈਗੀ। ਇਹ ਅਸੀਂ ਨਹੀਂ ਬਣਾ ਸਕਦੇ। ਕਾਫੀ ਦਿਨਾਂ ਬਾਅਦ ਉਹਨਾਂ ਨੇ ਮਨ ਜਵਾਬ ਦੇਤਾ ਪੈਸੇ ਵੀ ਲੱਲੇ। ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇ ਕੇ ਹੋਲੀ-ੋਲੀ ਦੋ ਯਾਰ 19 ਚ ਬਣਾਉਣੀਆ ਸ਼ੁਰੂ ਕੀਤੀਆਂ ਸੀ ਤੇ ਅੱਜ ਆ ਕੇ 5-6 ਸਾਲ ਬਾਅਦ ਪ੍ਰੋਫੈਸ਼ਨਲ ਕੰਮ ਕਰ ਰਹੇ ਹਾਂ ਮੈਂ ਹਰ ਤਰ੍ਹਾਂ ਦਾ ਟਾਈਟ ਬਣਾਵਾਂ ਨਾ ਇੱਕ ਹੁੰਦੀ ਆ ਯੂਨੀਕ ਕਾਈਟਸ ਹੁੰਦੀਆਂ ਵਾ ਅੱਲਾਹ ਕੱਲਾ ਕਤਰਾ ਦੀਆਂ ਸ਼ੇਪਸ ਹੁੰਦੀਆਂ ਵਾ ਜਿਦਾ ਸਟਾਰ ਕਾਈਟ ਹੁੰਦੀ ਛਤਰੀ ਜਿੰਨੂੰ ਕਹਿੰਦੇ ਨੇ ਆਪਾਂ ਔਰ ਜੀਨੀ ਡੋਰੇਮੋਨ ਆਪੂ ਤੇ ਹਰ ਤਰ੍ਹਾਂ ਦੀਆਂ ਕਾਈਟਾਂ ਬਣਾਉਣਾ ਬਸ ਵੀ ਕਰਦਾ ਲੋਕ ਜਿਹੜੀ ਗੁੱਟਿਆਂ ਨੂੰ ਪੀਰੋ ਆ ਪਾਕਿਸਤਾਨੀ ਹਾਂਜੀ ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਹਨਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੋਕਤ ਨਹੀਂ ਗਏ ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ ਠੀਕ ਆ ਔਰ ਇਹ ਸ਼ੇਪ ਜਿਹੜੇ ਲਖਨਾਊ ਦੇ ਵਿੱਚ ਸ਼ੌਕ ਕਰਦੇ ਨਾ ਲਖਨਾਊ ਬਰੇਲੀ ਦੇ ਵਿੱਚ ਉੱਥੋਂ ਨਿਕਲੀ ਆ ਇੰਡੀਆ 'ਚ ਵੀ ਬਣਦੀ ਪਰ ਛੋਟੀ ਗੁੱਡੀ 'ਚ ਬਣਦੀ ਦੀ ਹੈ ਤੇ ਉਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਥੋੜਾ ਇਮਪ੍ਰੈਸ਼ਨ ਜਮਾਣ ਵਾਸਤੇ ਕਹਿੰਦਾ ਜ਼ਿੰਦਗੀ ਪਾਕਿਸਤਾਨੀ ਆ ਬਾਕੀ ਸਭ ਕੁਝ ਇੰਡੀਆ ਚ ਬੰਦਦਾ ਮਹਾਰਾਜ ਹੈ ਨਾ ਕਲੌਕੀ ਮਤਲਬ ਇਹ ਹਾਂਜੀ ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਆਈ ਲਖਨਊ ਹਾਂਜੀ ਇਹਦੇ ਚ ਇਹ ਆ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸ਼ਲਾਈ ਕਰਦੇ ਆ ਨਾ ਜਦੋਂ ਉਹ ਵੇਟ ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਉਹ ਜ਼ਿਆਦਾ ਵਧੀਆ ਹੁੰਦੀ ਹੈ ਸਟਾਰਟਿੰਗ ਜਿਹੜੀ ਥੋੜੀ ਜਿਹੀ ਦੇਖੋ ਜੀ ਜਿਹੜੀ ਮਾਰਕੀਟ ਚ ਆਮ ਟੀਲੇ ਦੀ ਗੁੱਡੀ ਬਣੇਗੀ ਨਾ ਉਹ ਬਿਲਕੁਲ ਕੋਰਨਾ ਚੋਂ ਸਿੱਧੀ ਹੋਏਗੀ ਔਰ ਜਿਹੜੀ ਕੁਟੀ ਆਪ ਨੂੰ ਆਪਾਂ ਕਹਿ ਲੈਨੇ ਆ ਲਖਨਊ ਦੀ ਸ਼ੇਪ ਉਹਨੂੰ ਆ ਸਾਈਡਾਂ ਤੋਂ ਗੁਲਾਈ ਹੋਏਗੀ ਬਸ ਐ ਪਰ ਆ ਗਿਆ ਕਿੰਨਾ ਕਿੰਨਾ ਲੋਕੀ ਡਿਮਾਂਡ ਕਰਦੇ ਆ ਬਣਾਉਂਦੇ ਬਹੁਤ ਜ਼ਿਆਦਾ ਜੀ ਅੱਜ ਕੱਲ ਫਲੈਗਜ਼ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰੇਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ ਠੀਕ ਹੈ ਨਾ ਇੰਡੀਆ ਦਾ ਫਲੈਗ ਵੀ ਆਪਣੇ ਘਰ ਤੇ ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ ਉਹ ਕਿੰਨਾ ਕਿੰਨਾ ਬਣਾਉਣੇ ਚਾਹਦੇ ਤੁਸੀਂ ਇਸ ਤਰ੍ਹਾਂ ਗੋੜੀ ਆ ਦੇ ਜਿਹੜੇ ਆਪਣੇ ਕਲਾ ਦੇ ਵਿੱਚ ਮੇਨ ਲੋੜੀ ਅੰਨ ਬੰਦੀ। ਵੇਖੋ ਜੀ ਲੋੜੀ ਜਿਹੜੀ ਆ ਸਾਡੇ ਬਟਾਲੇ ਤੇ ਅਮਰitsar ਪੰਜਾਬ ਦਾ ਸਭ ਤੋਂ ਵੱਡਾ ਤਿਹਾਰ ਆ। ਠੀਕ ਆ ਨਾ ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪੰਗਾ ਹੀ ਉਡਾਉਂਦੇ ਆ ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋੜੀ ਦੇ। ਸਰਦੀਆਂ ਨਾਲ ਰਿਲੇਟਿਡ ਆਏ ਲੋੜੀ ਦਾ ਤਿਹਾਰ ਤੇ ਸੇਫ ਕਾਈਟ ਫਲਾਈ ਨੂੰ ਜਿਹੜਾ ਵਾ ਆਪਾਂ ਪ੍ਰੈਫਰ ਕਰੀਏ ਠੀਕ ਆ ਕਾਟਨ ਸਾਡੀ ਯੂਜ਼ ਕਰੀਏ ਜਿਹਦੇ ਨਾਲ ਕੀ এনਵਾਇਰਨਮੈਂਟ ਵੀ ਬਚੇ। ਔਰ ਲੋਕਾਂ ਨੂੰ ਹੀ ਜੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ ਦੇਖੇ ਇਹ ਕੰਮ ਕਰਤੀ ਹੀ ਪਹਿਲਾ ਕੰਮ ਖੋਰ ਕਰਦੇ ਪਰ ਇੱਕ ਨੂੰ ਕੰਮ ਬਦਲਣੇ ਕਿ ਟਾਈਮ ਲੱਗਦਾ ਇਹ ਦੇਖੋ ਜੀ ਸ਼ੌਂਕ ਨਾਲ YouTube ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਣੀ ਸ਼ੁਰੂ ਕੀਤੀ ਫਿਰ ਹੌਲੀ ਹੌਲੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਂਕ ਚੱਲਿਆ ਇਹ ਇਹ ਰ ਅਪਰੋਫੈਸ਼ਨਲ ਕੰਮ ਚੂ ਰੋ ਗਾ ਨਹੀਂ ਸਾਰਾ ਸਾਲ ਹੀ ਮੇਰੇ ਕੋ ਔਟਰ ਹੁੰਦਾ